ਜੀ, ਮੈਂ ਤੁਹਾਡਾ Randhir Singh ਨਾਭੇ ਵਾਲਾ ਤੇ ਅੱਜ ਤੁਹਾਨੂੰ ਇੱਕ ਅਜਿਹਾ ਮੋਟਰਸਾਈਕਲ ਦਿਖਾਵਾਂਗੇ ਜਿਸ ਮੋਟਰਸਾਈਕਲ ਤੇ ਸੋਨਾ ਲੱਗਿਆ ਹੋਇਆ। ਤੇ ਸਾਨੂੰ ਪਤਾ ਲੱਗਿਆ, ਅਸੀਂ ਉੱਥੇ ਪਹੁੰਚੇ ਹਾਂ। ਅੱਜ ਦੇ ਟਾਈਮ 'ਚ ਚਾਂਦੀ ਖਰੀਦਣੀ ਔਖੀ ਹੈ ਤੇ ਬੁਲਟ ਮੋਟਰਸਾਈਕਲ ਤੇ ਸੋਨਾ ਲੱਗਿਆ ਹੋਇਆ। ਉਹ ਤੁਹਾਨੂੰ ਮੋਟਰਸਾਈਕਲ ਦਿਖਾਵਾਂਗੇ। ਮੇਰਾ ਪੇਜ ਫੋਲੋ ਕਰ ਲਓ, Randhir Singh Nabha city YouTube page ਹੈ Randhir Singh Nabha city, ਤੇ ਮੈਂ Randhir Singh ਨਾਭੇ ਵਾਲਾ। ਉਹ ਬੁਲਟ ਮੋਟਰਸਾਈਕਲ ਦਿਖਾਵਾਂਗੇ ਤੁਹਾਨੂੰ ਜਿਹਦੇ ਉੱਤੇ ਸੋਨਾ ਲੱਗਿਆ ਹੋਇਆ। ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਮਸਕਾਰ ਜੀ, ਮੈਂ ਤੁਹਾਡਾ Randhir Singh ਨਾਭੇ ਵਾਲਾ। ਅੱਜ ਨਿਹੰਗ ਸਿੰਘ ਜੀ ਬੁੱਢਾ ਦਲ ਬਾਬਾ ਜੀ ਕੋਲੇ ਖੜੇ ਆ, ਸਰਦਾਰ ਭਾਗਾ ਸਿੰਘ ਭਾ ਭਾਗ ਸਿੰਘ ਜੀ।
ਭਾਗ ਸਿੰਘ।
ਤੇ ਇਹਨਾਂ ਤੋਂ ਬਾਬਾ ਜੀ ਜਿਹੜੀ ਗੱਲ ਕਰੀਏ, ਤੁਹਾਡੇ ਕੋਲ ਇੱਕ ਬੁਲਟ ਮੋਟਰਸਾਈਕਲ ਆ, ਪਤਾ ਲੱਗਿਆ ਉਹ ਤੇ ਸੋਨਾ ਲੱਗਿਆ ਹੋਇਆ।
ਹੂੰ ਹੂੰ
ਵਾਕਈ ਗੱਲ ਸਹੀ ਹੈ ਵੀ ਸੋਨਾ ਲੱਗਿਆ ਹੋਇਆ?
ਹਾਂਜੀ।
ਕਦੋਂ ਲਵਾਇਆ, ਕਿਵੇਂ? ਜਿਵੇਂ ਅੱਜ ਕਹਿੰਦੇ ਨੇ, ਆਮ ਕਹਿ ਦਿੰਦੇ ਵੀ ਯਾਰ ਪੈਸਾ ਜੁੜਦਾ ਨਹੀਂ, ਤੁਸੀਂ ਬੁਲਟ ਤੇ ਸੋਨਾ ਲਵਾ ਰੱਖਿਆ, ਕਿਵੇਂ ਜੋੜਿਆ? ਸਾਨੂੰ ਵੀ ਤਰੀਕਾ ਸਿਖਾਓ ਮਾੜਾ ਜਿਹਾ।
ਹਾਂ, ਇਹ ਤਾਂ ਪਿੱਤਲ ਹੈ।
ਠੀਕ ਹੈ ਜੀ।
ਚਲੀ ਸੋਨਾ ਕਹਿ ਦਿੰਦੇ ਆਪਾਂ ਵੀ।
ਸੋਨਾ ਕਹਿ ਦਿੰਦੇ ਹੋ
ਇੱਥੇ ਇੱਕ ਮਰੰਡਾ ਮੇਰਾ ਦੋਸਤ ਹੈ, ਮੱਲੀ,
ਹਾਂ, ਠੀਕ ਹੈ ਜੀ। ਆ ਨੇੜੇ ਹੈ ਜੀ ਬੁਲਟ ਦੇ। ਠੀਕ ਹੈ ਜੀ, ਉਰੇ।
ਮੱਲੀ ਨਾਂ ਦਾ
ਠੀਕ ਹੈ ਜੀ,
ਬੰਦਾ, ਬਹੁਤ ਕਾਰੀਗਰ ਹੈ।
ਠੀਕ ਹੈ ਜੀ,
ਉਹਦੇ ਨਾਲ ਮੇਰਾ ਇੰਨਾ ਪ੍ਰੇਮ ਹੈ ਵੀ ਬਹੁਤ ਹੀ ਜ਼ਿਆਦਾ ਪ੍ਰੇਮ ਹੈ ਵੀ ਬਹੁਤ ਜ਼ਿਆਦਾ ਅਸੀਂ ਇੱਕ ਦੂਏ ਦੀ ਇੱਜ਼ਤ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹਨਾਂ ਮੇਰੇ ਤੋਂ ਅੱਜ ਤੱਕ ਵੀ ਕਦੇ ਪੈਸਾ ਨਹੀਂ ਲਿੱਤਾ ਨਾ।
ਕਦੇ ਪੈਸਾ ਨਹੀਂ ਲਿਆ, ਪ੍ਰੇਮ ਦੋਸਤੀ ਹੈ, ਪਿਆਰ ਹੈ। ਠੀਕ ਹੈ ਜੀ,
ਉਹਨਾਂ ਚਾਹੇ ਵੀਹ ਹਜ਼ਾਰ ਦਾ ਕੰਮ ਕਰਿਆ, ਚਾਹੇ ਸੌ ਦਾ ਕਰਿਆ, ਚਾਹੇ ਦੋ ਸੌ ਦਾ ਕਰਿਆ, ਬਾਬਾ ਜੀ ਤੁਸੀਂ ਲੈ ਜਾਓ।
ਠੀਕ ਹੈ ਜੀ।
ਚੱਲ ਉਹ ਫਿਰ ਉਹਨਾਂ ਇਹ ਲਿਆਣ ਕੇ ਇਹ ਦਿੱਲੀ ਤੋਂ ਲਿਆ ਮੰਗਾ ਕੇ ਲਾਇਆ।
ਦਿੱਲੀ ਤੋਂ ਮੰਗਾ ਕੇ।
ਆ
ਮਿੱਤਰੋ ਤੁਹਾਨੂੰ ਮੈਂ ਦਿਖਾਉਣਾ ਦੋਸਤੋ, ਇਹ ਜਿਹੜੇ ਬੁਲਟ ਹੈ, ਇੱਕ ਤਾਂ ਇਹ ਉੱਨੀ ਸੌ ਬਾਨਵੇਂ ਮਾਡਲ ਹੈ। ਬਾਬਾ ਜੀ ਉਮਰ ਕਿੰਨੀ ਹੈ?
ਮੇਰੀ ਉਮਰ ਸੱਤਰ ਸਾਲ ਦੀ ਹੈ।
ਸੱਤਰ ਸਾਲ, ਮਤਲਬ ਚੌਂਤੀ ਸਾਲ ਹੋ ਗਏ।
ਆਹ ਚੌਂਤੀ।
ਸੱਤਰ ਚੋਂ ਅੱਧ ਚੌਂਤੀ ਸਾਲ ਆਪਾਂ ਕਹਿ ਦਈਏ ਤਾਂ ਬਾਬਾ ਜੀ ਦੇ ਨਾਲ ਇਹਨੇ ਜ਼ਿੰਦਗੀ ਕੱਟੀ ਹੈ ਬੁਲਟ ਨੇ।
ਇਹ ਹਾਂ, ਮੇਰਾ ਸਾਥ ਦਿੱਤਾ ਹੈ।
ਸਾਥ ਦਿੱਤਾ ਹੈ। ਤੇ ਉੱਨੀ ਸੌ ਬਾਨਵੇਂ ਮਾਡਲ ਹੈ ਬਾਈ ਜੀ ਇਹ, ਤੇ ਇਹਦੇ ਸਾਰਾ ਜਿਵੇਂ ਸਾਨੂੰ ਪਤਾ ਲੱਗਿਆ ਸੀ ਵੀ ਸੋਨਾ ਲੱਗਿਆ ਹੋਇਆ, ਠੀਕ ਹੈ, ਤਾਂ ਬਾਬਾ ਜੀ ਨੇ ਦੱਸਿਆ ਵੀ ਇਹ ਪਿੱਤਲ ਹੈ। ਤਾਂ ਤੁਸੀਂ ਇਹ ਦੇਖੋ ਵੀ ਇਹ ਬਣਾਇਆ ਕਿੰਨਾ ਵਧੀਆ। ਤੁਸੀਂ ਦੇਖੋ ਮੂਹਰੇ ਹਾਰਨ, ਇਹ ਆ ਵੀ ਚੱਲਦਾ। ਬਾਬਾ ਜੀ ਵੀ ਜਾ ਕੇ ਦਿਖਾਉਣਗੇ, ਸਭ ਤੋਂ ਵੱਧ ਨਹੀਂ ਬਾਬਾ ਤੁਸੀਂ ਵਜਾਓ। ਹਾਂ, ਆ ਚੱਲਦਾ ਤੇ ਨਾਲ ਦੀ ਨਾਲ ਇਹ ਹੈਂਡਲ ਟੱਲੀ ਵੀ ਲਾਈ ਹੋਈ ਹੈ।
ਆ ਟੱਲੀ ਲਾਈ ਹੈ।
ਬਾਬਾ ਜੀ ਆਹ ਕੀ ਖਾਸੀਅਤ ਹੈ? ਆਹ ਬਾ ਠੀਕ ਹੈ ਜੀ,
ਇਹ ਜੀ ਬਾਜ ਹੈ। ਇਹ ਬਾਜ ਇੱਕ ਬੀਬੀ ਕੈਨੇਡਾ 'ਚ ਰਹਿੰਦੀ ਸੀ,
ਠੀਕ ਹੈ ਜੀ,
ਉਹਦਾ ਪਿੰਡ ਹੈਗਾ ਇੱਥੇ ਮਜਾਤੜੀ।
ਠੀਕ ਹੈ ਜੀ। ਆ ਗਏ, ਹਾਂਜੀ ਦੱਸੀ।
ਉਹ ਵੀ ਮੋਟਰਸਾਈਕਲ ਮਤਲਬ ਦੇਖਦੀ, ਹੁਣ ਦੁਨੀਆ ਦੇਖੀ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਉਹ ਕੈਨੇਡਾ ਤੋਂ ਲਿਆਈ ਚੱਕ ਹੈ।
ਠੀਕ ਹੈ ਜੀ,
ਉਹ ਮੇਰੀ ਲੜਕੀ ਇੱਥੇ ਲੱਗੀ ਹੋਈ ਸਕੂਲ ਦੇ ਵਿੱਚ, ਉਹ ਸਕੂਲ ਦੇ ਵਿੱਚ ਉਹ ਮੈਡਮ ਸੀ ਪਹਿਲਾਂ, ਉਹਨਾਂ ਦੇ ਰਿਸ਼ਤੇਦਾਰ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਉਹ ਲਿਆਣ ਕੇ ਕਹਿੰਦੀ ਵੀ ਮੇਰੀ ਕੁੜੀ ਨੂੰ ਕਹਿਣ ਲੱਗੀ, ਕਹਿੰਦੀ ਵੀ ਤੂੰ ਆਪਣੇ ਡੈਡੀ ਨੂੰ ਦਈ ਇਹ ਵੀ ਉਹ ਮੋਟਰਸਾਈਕਲ ਤੇ ਲਾਊ।
ਹੂੰ, ਠੀਕ ਹੈ ਜੀ,
ਫਿਰ ਉਹ ਮੈਂ ਇਹ ਜਦ ਤੱਕ ਕਾਲਾ ਹੋਇਆ ਪਿਆ ਤਾਂ ਫਿਰ ਮੈਂ ਮਾਂਜ ਮੂੰਜ ਕੇ ਐਨ ਵਧੀਆ ਬਣਾ ਲਿਆ।
ਹੂੰ, ਮਤਲਬ ਇਹ ਕੈਨੇਡਾ ਤੋਂ ਆਇਆ ਹੋਇਆ।
ਕੈਨੇਡਾ ਤੋਂ ਆਇਆ।
ਦੇਖੋ ਇਹ ਗਿਫਟ ਕੀਤਾ ਹੈ ਬਾਬਾ ਜੀ ਨੂੰ। ਤੇ ਬਾਬਾ ਜੀ ਇਹ ਸਾਰਾ ਹੀ ਮਤਲਬ ਪਿੱਤਲ ਲਵਾਇਆ ਹੋਇਆ,
ਪਿੱਤਲ ਦੇਖੋ ਇਹ ਮੱਲੀ ਨੇ ਲਾਇਆ ਸਾਰਾ।
ਮੱਲੀ ਨੇ ਲਾਇਆ। ਤਾਂ ਇਹਦੀ ਕੀਮਤ ਤਾਂ ਮੇਰੇ ਖਿਆਲ 'ਚ ਤੁਹਾਡੇ ਕੋਲ ਹੈ।
ਮੈਨੂੰ ਤਾਂ ਦੇਖੋ ਇਹਦੀ ਕੀਮਤ ਦਾ ਵੀ ਪਤਾ ਨਹੀਂ ਹੈ ਵੀ ਕਿੰਨੇ ਲੱਗੇ ਆ ਜਾਂ ਨਹੀਂ ਲੱਗੇ।
ਠੀਕ ਹੈ, ਠੀਕ ਹੈ। ਪਰ ਲੋਕ ਜਿਵੇਂ ਬਾਜ਼ਾਰ 'ਚ ਮਿਲਦੇ ਨੇ ਕਿਤੇ ਤੁਹਾਨੂੰ, ਜਿਵੇਂ ਤੁਹਾਡੀ ਪਿੱਛੇ ਜੇ ਵੀਡੀਓ ਵਾਇਰਲ ਹੋਈ ਸੀ ਇੱਕ, ਤੁਸੀਂ ਸਭਾ 'ਚ ਗਏ ਹੋਏ ਸੀ, ਪਤਾ ਨਹੀਂ ਧਰਨੇ 'ਤੇ, ਧਰਨੇ 'ਤੇ ਗਏ ਹੋਏ ਸੀ, ਉੱਥੇ ਕਾਫੀ ਟੈਲੀਵਿਜ਼ਨ ਮੈਂ ਦੇਖਿਆ ਕਾਫੀ ਫੇਮਸ ਹੋ ਗਏ ਤੁਸੀਂ, ਤੇ ਉੱਥੇ ਲੋਕਾਂ ਨੇ ਬਹੁਤ ਫੋਟੋਆਂ ਫੋਟੋਆਂ ਵੀ ਖਿਚਾਈਆਂ।
ਹੂੰ ਨਹੀਂ ਧਰਨੇ ਤੇ ਕਾਫੀ ਹਾਂ
ਹੁਣ ਵੀ ਜੇ ਕਿਤੇ ਲੰਘ ਜਾਂਦੇ ਹੋ ਲੋਕ ਰੋਕਦੇ ਨੇ, ਮੈਂ ਪਿਆਰ ਕਰਦੇ ਲੋਕ।
ਫੋਟੋ ਉੱਥੇ ਬਹੁਤ ਪਿਆਰ ਕਰਦੇ ਹੈ।
ਠੀਕ ਹੈ ਜੀ, ਹਾਂਜੀ ਇੱਧਰ ਨੂੰ। ਹੂੰ,
ਇੱਕ ਦਿਨ ਇੱਥੇ ਚੰਡੀਗੜ੍ਹ ਤੇ ਬੰਦੇ ਲੱਗੇ, ਅਖਬਾਰਾਂ ਵਾਲਾ ਸੀ ਮੁੰਡਾ ਬੜਾ ਚੰਡੀਗੜ੍ਹ ਤੇ, ਮੈਨੂੰ ਟਾਈਮ ਥੋੜਾ ਸੀ, ਮੈਨੂੰ ਕਹਿੰਦਾ ਬਾਬਾ ਜੀ ਰੁਕੋ ਮੈਂ ਵੀਡੀਓ ਬਣਾਉਣੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ
ਮੈਂ ਕਿਹਾ ਯਾਰ ਮੈਨੂੰ ਛੇਤੀ ਹੈ ਵੀ ਤੂੰ ਟਾਈਮ ਥੋੜਾ ਹੈ, ਵੀ ਤੂੰ ਆ ਜਾ ਥੋੜਾ ਜਿਹਾ, ਆਪਾਂ ਖੈਰ ਮੈਂ ਖੜੂੰਗਾ ਫਿਰ ਥੋੜੀ ਦੇਰ, ਵੀ ਉੱਥੇ ਬਣਾ ਲੂੰਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਚੱਲ ਬਾ ਉੱਥੇ ਫਿਰ ਉਹ ਰੁਕਿਆ ਮੋੜ ਤੇ, ਫਿਰ ਉੱਥੇ ਅਸੀਂ ਵੀਡੀਓ ਬਣਾਈ ਉਹਨੇ।
ਠੀਕ ਹੈ ਜੀ। ਮਤਲਬ ਉੱਥੇ ਵੀ ਬਣਾਈ। ਤੇ ਬਾਬਾ ਜੀ ਕਿੱਥੇ ਕਿੱਥੇ ਘੁੰਮਿਆ ਆਇਆ ਮੋਟਰਸਾਈਕਲ?
ਹਾਂ ਫਿਰ
ਇਹ ਯਾਤਰਾ ਵੀ ਜਾਂਦੇ ਹੋ?
ਯਾਤਰਾ ਦੇਖੋ ਮੈਂ ਹਜੂਰ ਸਾਹਿਬ ਇੱਧਰ ਤਾਂ ਨਹੀਂ ਗਿਆ ਹੈ, ਇੱਧਰ ਇੱਧਰ ਬਠਿੰਡਾ ਤੇ ਅਨੰਦਪੁਰ ਸਾਹਿਬ, ਇੱਧਰ ਹੋਰ ਇੱਧਰ ਮਤਲਬ ਯੂਪੀ ਕੰਨੀ ਮਹਿਤੀ ਮਹਿਤੀ ਆਣਾ, ਬਾਕੀ ਨਾਨਕ ਮਾਤਾ ਇੱਧਰ ਨੂੰ ਕਾਫੀ ਘੁੰਮਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮੈਂ ਕਾਫੀ ਘੁੰਮਿਆ, ਕਾਫੀ ਘੁੰਮਿਆ।
ਰਾਜਸਥਾਨ ਰਾਜਸਥਾਨ ਜਣੀ ਮੈਨੂੰ ਦੇਖੋ ਮੈਂ ਘੁੰਮਿਆ ਸਾਰਾ, ਵੀ ਮੈਨੂੰ ਕਿਸੇ ਨੇ ਵੀ ਟੋਕਿਆ ਨਹੀਂ ਹੈ, ਨਾ ਪੁਲਿਸ ਵਾਲੇ ਨੇ ਨਾ ਕਿਸੇ ਨੇ।
ਵਾਹ ਜੀ ਵਾਹ, ਠੀਕ ਹੈ, ਠੀਕ ਹੈ ਜੀ। ਜੀ ਜੀ ਟੋਕਿਆ ਨਹੀਂ ਮਤਲਬ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਪਤਾ ਨਹੀਂ ਪਰਮਾਤਮਾ ਦੀ ਉਹ ਬਸ ਇੱਕ ਦੇਣ ਹੈ, ਇਹ
ਬਸ ਉਹ ਦੇਣ ਹੈ। ਮਤਲਬ ਵੀ ਇਹ ਤੁਹਾਡੇ ਨਾਲ ਚੱਲਦਾ ਚੱਲਦਾ, ਮਤਲਬ ਵੀ ਵਧੀਆ ਘੁੰਮਿਆ।
ਚੱਲਦਾ ਹੈ, ਸਾਥ ਹੈ।
ਠੀਕ ਹੈ। ਇੱਕ ਆ ਆਇਓ, ਸਾਨੂੰ ਆ ਦਿਖਾਇਓ, ਇੱਕ ਬੋ- ਅਹ ਜਲ ਦੀ ਬੋਤਲ ਵੀ ਰੱਖੀ ਹੋਈ ਹੈ ਤੁਸੀਂ, ਦਿਖਾਇਓ।
ਜਲ ਦੀ ਬੋਤਲ ਰੱਖੀ ਹੈ,
ਇਹ ਕਦੀ ਇਹ ਵੀ ਪਿੱਤਲ ਦੀ ਹੈ ਕਿਵੇਂ?
ਇਹ ਤਾਂਬੇ ਦੀ ਹੈ,
ਤਾਂਬੇ ਦੀ ਹੈ। ਆ ਤੁਸੀਂ ਚੱਕ ਕੇ ਦਿਖਾਓ ਪਲੀਜ਼।
ਇਹ ਤਾਂਬਾ।
ਤਾਂਬੇ ਦੇ ਤੁਸੀਂ ਜਲ ਫਿਰ ਇਹ 'ਚ ਹੀ ਛਕਦੇ ਹੋ?
ਹਾਂ, ਜਲ ਦੇਖੋ, ਕਈ ਗੱਲਾਂ ਦੇਖੋ, ਰਾਹ ਦੇ ਵਿੱਚ ਕੋਈ ਕੁਦਰਤੀ ਨਾ ਕਰੇ ਐਕਸੀਡੈਂਟ ਹੋ ਜਾਏ, ਪਾਣੀ ਦੀ ਬਹੁਤ ਜ਼ਰੂਰਤ ਹੁੰਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਕੋਈ ਲੋੜਵੰਦ ਨੂੰ ਪਾਣੀ ਮਿਲ ਜਾਏ ਤਾਂ ਬਹੁਤ ਭਲਾ ਹੋ ਜਾਂਦਾ, ਪੁੰਨ ਦਾ ਕੰਮ ਹੈ।
ਪੁੰਨ ਦਾ ਕੰਮ, ਭਲਾ ਹੋ ਜਾਂਦਾ, ਪੁੰਨ ਦਾ ਕੰਮ ਹੈ ਜੀ। ਠੀਕ ਹੈ ਜੀ,
ਇਹਦੇ ਕਰਕੇ ਵੀ ਮੈਂ ਆਪਣੇ ਉਹਦੇ ਵਿੱਚ ਰੱਖੀ ਵੀ ਹੈ ਵੀ ਚਲੋ ਦੇਖੋ ਰਾਹ ਦੇ ਵਿੱਚ ਵੀ ਬਹੁਤ ਪਾਣੀ ਹੈ, ਜਲ ਹੈ, ਪਹਿਰਾ ਵੀ ਹੈ ਇਹਦਾ।
ਠੀਕ ਹੈ, ਠੀਕ ਹੈ ਜੀ। ਨਾ ਨਾਲੇ ਇਹ ਕਹਿੰਦੇ ਹੁੰਦੇ ਵੀ ਤਾਂਬੇ ਦੀ ਬੋਤਲ 'ਚ ਜਲ ਛਕਣਾ ਵੀ ਵਧੀਆ ਹੁੰਦਾ।
ਇਹਦੇ ਨਾਲ ਜਿਵੇਂ ਕਹਿ ਦਿੰਦੇ ਮੇਰਾ ਬਲੱਡ ਪ੍ਰੈਸ਼ਰ ਘਟ ਗਿਆ, ਮੇਰਾ ਵੱਧ ਗਿਆ, ਸਾਨੂੰ ਤਾਂ ਇਸ ਗੱਲ ਦਾ ਪਤਾ ਵੀ ਨਹੀਂ, ਅੱਜ ਸੱਤਰ ਸਾਲ ਦੀ ਉਮਰ ਹੈ, ਬਲੱਡ ਪ੍ਰੈਸ਼ਰ ਹੁੰਦਾ ਕਿਆ ਹੈ।
ਹਾਂਜੀ, ਹਾਂ, ਅੱਜ ਕੱਲ੍ਹ ਜ਼ਿਆਦਾ ਚੱਲ ਪਿਆ ਪੰਜ ਪੰਜ ਸੱਤ ਸਾਲ ਤੋਂ।
ਹਾਂ, ਨਾ ਕੋਈ ਕਿਸੇ ਸਰੀਰ ਨੂੰ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਨਹੀਂ ਹੈ।
ਠੀਕ ਹੈ ਜੀ, ਠੀਕ ਹੈ,
ਕਿਉਂ ਕੰਮ ਕਰਦਿਆਂ ਕਰਦਿਆਂ ਸਾਰੀ ਜ਼ਿੰਦਗੀ ਗੁਜ਼ਾਰੀ ਹੈ। ਹੁਣ ਥੋੜ੍ਹੀ ਮਤਲਬ ਸਾਲ ਕੁ ਹੋਇਆ ਮੈਨੂੰ ਕੰਮ ਛੱਡਿਆ।
ਠੀਕ ਹੈ, ਠੀਕ ਹੈ ਜੀ।
ਨਹੀਂ ਚੰਡੀਗੜ੍ਹ ਮੈਂ ਚੰਗੀਆਂ ਚੰਗੀਆਂ ਬਿਲਡਿੰਗਾਂ ਬਣਾਈਆਂ,
ਵਾਹ ਜੀ। ਅੱਛਾ, ਤੁਸੀਂ ਰਾਜ ਰਾਜ ਮਿਸਤਰੀ ਦਾ ਕੰਮ ਕਰ ਠੇਕੇਦਾਰੀ ਕਰਦੇ ਸੀ, ਓਕੇ, ਠੀਕ ਹੈ ਜੀ।
ਮੈਂ ਠੇਕੇਦਾਰੀ ਕਰਦਾ ਸੀ। ਪਹਿਲਾਂ ਦਿਹਾੜੀ ਕਰੀ, ਫਿਰ ਚੰਡੀਗੜ੍ਹ ਮੈਂ ਹਾਈ ਕੋਰਟ ਦੀ ਬਿਲਡਿੰਗ ਬਣਾਈ ਇੱਕ ਨਵੀਂ।
ਵਾਹ ਜੀ ਵਾਹ, ਠੀਕ ਹੈ,
ਜਦ ਮੈਂ ਦਿਹਾੜੀ ਕਰਦਾ ਸੀ, ਗੁਪਤਾ ਠੇਕੇਦਾਰ ਹੁੰਦਾ ਸੀ।
ਠੀਕ ਹੈ ਜੀ।
ਫਿਰ ਐਮ ਬੀ ਐਸ ਹਵਾਈ ਅੱਡੇ ਬਹੁਤ ਕਮ ਬਿਲਡਿੰਗਾਂ ਬਣਾਈਆਂ,
ਵਾਹ ਜੀ। ਫਿਰ ਉਹ ਤੋਂ ਬਾਅਦ ਠੇਕੇਦਾਰ ਬਣ ਗਏ, ਫਿਰ ਠੇਕੇਦਾਰੀ ਕੀਤੀ ਫਿਰ।
ਠੇਕੇਦਾਰ ਬਣ ਗਏ। ਹਾਂ, ਫਿਰ ਮੋਟਰਸਾਈਕਲ ਇਹ ਲੈ ਲੈ, ਪਹਿਲਾਂ ਸਾਈਕਲ 'ਤੇ ਜਾਂਦੇ ਹੁੰਦੇ ਸੀ।
ਠੀਕ ਹੈ ਜੀ,
ਸਾਈਕਲ 'ਤੇ ਇੱਕ ਤਾਂ ਮਤਲਬ ਉਹ ਦਿਨਾਂ ਦੇ ਵਿੱਚ ਜਿਹੜੇ ਆਪਣੇ ਲੋਕ ਸੀ, ਬਹੁਤ ਗਰੀਬੀ ਹੁੰਦੀ ਸੀ।
ਠੀਕ ਹੈ ਜੀ, ਠੀਕ ਹੈ ਜੀ। ਛੋਟ
ਗਰੀਬੀ ਹੁੰਦੀ ਸੀ, ਇਸ ਗੱਲ ਕਰਕੇ ਥੋੜ੍ਹਾ ਜਿਹਾ ਵੀ ਮਤਲਬ ਬਹੁਤ ਜ਼ਿਆਦਾ ਕੰਮ ਦੀ ਤਾਂਘ ਰਹਿੰਦੀ ਸੀ ਬੰਦੇ ਨੂੰ।
ਹੂੰ, ਠੀਕ ਹੈ ਜੀ,
ਸਾਈਕਲ 'ਤੇ ਹੀ ਜਾਣਾ, ਸਾਈਕਲ 'ਤੇ ਹੀ ਆਉਣਾ, ਮਤਲਬ ਕੰਮ ਕਰਕੇ ਹੀ ਆਪਣਾ ਜੀਵਨ ਗੁਜ਼ਾਰਿਆ ਬਹੁਤ।
ਠੀਕ ਠੀਕ ਹੈ, ਠੀਕ ਹੈ,
ਵੀ ਹੁਣ ਆ ਮੇਰੇ ਕੋਲ ਹੁਣ ਵੀ ਬੱਚੇ ਲਾਗੇ ਕਹਿਣ, ਕਹਿੰਦੇ ਵੀ ਚੱਲ, ਮੁੰਡਾ ਕਹਿੰਦਾ ਡੈਡੀ ਤੂੰ ਕੰਮ ਛੱਡ ਦੇ,
ਠੀਕ ਹੈ। ਮਤਲਬ ਵੀ ਕੰਮ ਛੱਡ ਦੇ, ਉਮਰ ਹੋ ਗਈ।
ਵੀ ਉਮਰ ਜ਼ਿਆਦਾ ਹੋ ਗਈ। ਮੈਂ ਕਿਹਾ ਵੀ ਜੇ ਤੂੰ ਭਾਈ ਆਪਣੇ ਘਰ ਦਾ ਸੰਭਾਲ ਸਕਦਾ, ਚੱਲ ਕੋਈ ਨਹੀਂ, ਵੀ ਮੈਂ ਛੱਡ ਦਿੰਦਾ, ਵੀ ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ
ਹੁਣ ਵੀ ਜੇ ਔਖਾ ਹੁੰਦਾ ਮੈਂ ਭਾਈ ਹੁਣ ਵੀ ਕਰ ਦਿੰਦਾ ਕੰਮ।
ਬਿਲਕੁਲ ਠੀਕ ਹੈ।
ਹਾਂ,
ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਕਿੰਨੀ ਰੱਖ ਦਿਓ ਆਪੂ ਜੀ, ਕਿੰਨੀ ਸਾਂਭ ਸੰਭਾਲ ਨਾਲ ਇਹ ਬੁਲਟ ਮੋਟਰਸਾਈਕਲ ਬਾਬਾ ਜੀ ਨੇ ਰੱਖਿਆ ਹੋਇਆ। ਤੇ ਬੁੱਢਾ ਦਲ ਤੋਂ ਨੇ ਬਾਬਾ ਜੀ, ਤੇ ਲੋਕ ਇਹਨਾਂ ਨੂੰ ਦੂਰ ਤੋਂ, ਤੁਸੀਂ ਆ ਨੇੜੇ ਕਰਕੇ ਦਿਖਾਇਓ ਵੀਰੇ, ਇਹ ਆਹ ਚੀਜ਼ ਤੇ ਵੀ ਪਿੱਤਲ ਹੈ। ਲੋਕ ਦਾ ਸੋਨੇ ਦਾ ਭੁਲੇਖਾ ਪੈਂਦਾ, ਵੈਸੇ ਪਿੱਤਲ ਹੈ। ਤੇ ਇਹ ਵੀ ਬਹੁਤ ਬੜੀ ਗੱਲ ਹੈ ਵੀ ਪਿੱਤਲ ਵੀ ਅੱਜ ਬਾਬਾ ਜੀ ਬਹੁਤ ਮਹਿੰਗਾ ਮਹਿੰਗਾ।
ਮਹਿੰਗਾ
ਤੇ ਤੁਹਾਨੂੰ ਸਲੈਂਸਰ ਦਿਖਾਵਾਂਗੇ ਮਿੱਤਰੋ, ਜੇ ਸਲੈਂਸਰ ਦੀ ਗੱਲ ਕਰੀਏ ਉਹ ਵੀ ਦਿਖਾਵਾਂਗੇ। ਇੱਕ ਚੈਨ ਸੈੱਟ ਦੇਖੋ ਵੀਰੇ, ਮੇਰਾ ਫੇਸ ਲੈ ਨਾਲ ਲੈ ਲਈ।
ਚੈਨ ਸੈੱਟ ਦੇਖੋ, ਚੈਨ ਸੈੱਟ ਵੀ ਪਿੱਤਲ ਦਾ ਹੈ। ਅਰੇ ਚੈਨ ਸੈੱਟ ਵੀ ਪਿੱਤਲ ਦਾ ਬਾਬੇ ਦੇ ਮੋਟਰਸਾਈਕਲ ਦਾ, ਬਾਪੂ ਜੀ ਦਾ। ਤੇ ਆਹ ਤੁਸੀਂ ਆਹ ਦੇਖ ਸਕਦੇ ਹੋ। ਉਹ ਤੋਂ ਬਾਅਦ ਮਗਰਾ ਜਿਹੜਾ ਨਾ ਸਲੈਂਸਰ ਹੈ, ਤੁਹਾਨੂੰ ਸਲੈਂਸਰ ਦਿਖਾਉਣੇ ਆ ਬਾਬਾ ਜੀ। ਆਹ ਬੜਾ ਮਤਲਬ ਵੀ ਅਲੱਗ ਟਾਈਪ ਦਾ ਸਲੈਂਸਰ ਲਵਾਇਆ ਹੈ, ਮੂਹਰੋਂ ਸਿੰਪਲ, ਪਿੱਛੋਂ ਇਹ ਕੀ ਸਪੈਸ਼ਲ ਉਹਨੇ ਹੀ ਲਾਇਆ ਬੰਦੇ ਨੇ?
ਹਾਂ ਜੀ, ਸਪੈਸ਼ਲ ਮਤਲਬ ਨਾ ਪ- ਪਹਿਲਾਂ ਜਿਹੜੇ ਅਹ, ਮੋਟਰਸਾਈਕਲ ਆਉਂਦੇ ਮਿਲਟਰੀ ਵਾਲਿਆਂ ਹੁੰਦਾ ਹੁੰਦਾ ਸੀ, ਮਿਲਟਰੀ ਵਾਲਿਆਂ ਕੋਲ ਹੁੰਦਾ ਸੀ ਉਹ।
ਠੀਕ ਹੈ ਜੀ। ਆ ਵੀ ਇਹ ਦੋਸਤੋ ਉੱਨੀ ਸੌ ਬਾਨਵੇਂ ਮਾਡਲ ਆ, ਰਾਇਲ ਐਨਫੀਲਡ ਦਾ ਤੇ ਚੰਡੀਗੜ੍ਹ ਨੰਬਰ ਆ।
ਹਮ, ਚੰਡੀਗੜ੍ਹ ਨੰਬਰ, ਤੇ ਉਹ ਮਿਸਤਰੀ ਕੋਲੇ ਅਹ, ਹੈ ਸੀ, ਮੱਲੀ ਕੋਲੇ,
ਠੀਕ ਹੈ ਜੀ। ਤੇ ਮੱਲੀ ਕੋਲੇ ਉਹਨਾਂ ਨੇ ਹੀ ਲਾਇਆ।
ਉਹਨਾਂ ਨੇ ਹੀ ਲਾਇਆ।
ਤੇ ਹੈਂਡਲ ਤੁਸੀਂ ਦੇਖ ਸਕਦੇ ਹੋ ਸਾਰੇ, ਤੇ ਆਹ ਬੋਤਲ ਦੇਖ ਸਕਦੇ ਹੋ। ਠੀਕ ਹੈ, ਆਹ ਚੀਜ਼ਾਂ। ਤੇ ਬਾਪੂ ਜੀ ਹੋਰ ਪਰਿਵਾਰ 'ਚ ਆਜੋ, ਪਰਿਵਾਰ ਉੱਧਰ ਆਜੋ। ਤੇ ਹੋਰ ਪਰਿਵਾਰ 'ਚ ਕੌਣ ਕੌਣ ਆ ਆਪਣੇ? ਬੇਬੇ ਮਾਤਾ ਜੀ ਹੈਗੇ ਨੇ?
ਮਾਤਾ ਜੀ ਨਹੀਂ ਹੈ, ਮਾਤਾ ਜੀ ਤਾਂ ਗੁਜ਼ਰ ਗਏ,
ਅੱਛਾ, ਮਾਤਾ ਜੀ ਨਹੀਂ ਹੈਗੇ। ਠੀਕ ਹੈ। ਬੱਚੇ ਬੇਟੇ ਕਿੰਨੇ ਨੇ ਜੀ?
ਤੇ ਬੇਟਾ ਮੇਰਾ ਇੱਕ ਹੈ, ਬਾਕੀ ਚਾਰ ਲੜਕੀਆਂ,
ਇੱਕ ਬੇਟਾ, ਉਹ ਵਧੀਆ। ਠੀਕ ਹੈ। ਚਾਰ ਲੜਕੀਆਂ। ਠੀਕ ਹੈ ਜੀ।
ਚਾਰ ਲੜਕੀਆਂ, ਚਾਰ ਪੰਜ ਦੇਖੋ ਲੜਕੀਆਂ ਅਹ ਮਿਹਨਤ ਕਰਕੇ ਵਿਆਹੀਆਂ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਅੱਜ ਕੋਈ ਇਹੋ ਜਿਹਾ ਦੁਨੀਆ ਵਿੱਚ ਨਹੀਂ ਹੈ ਜਿਹਨੇ ਕਿਸੇ ਨੇ ਪੈਸਾ ਨਾ ਦੇਣਾ ਹੋਵੇ, ਕੋਈ ਉਹ ਬੰਦਾ ਮਿਲੂਗਾ।
ਠੀਕ ਹੈ ਜੀ। ਕੋਈ ਉਹ ਬੰਦਾ ਮਿਲੂਗਾ। ਠੀਕ ਹੈ।
ਮੈਂ ਨਹੀਂ ਅਹ, ਕਿਸੇ ਦਾ ਵੀ ਦੇ ਦਿੱਤੇ ਲਾ ਦੇਣਾ,
ਤੁਸੀਂ ਇੱਕ ਗੱਲ ਦੇਖੋ, ਬਾਪੂ ਜੀ ਨੇ ਨਾ, ਮੈਂ ਵੀ ਇਹੀ ਗੱਲ ਕਹਿਣਾ ਹੁੰਦਾ, ਆਪਾਂ ਗੱਲ ਕਰਕੇ ਹਟੇ ਹਾਂ ਵੀ ਮੇਰਾ ਜ਼ਿੰਦਗੀ ਦਾ ਅਸੂਲ ਹੈ ਵੀ ਜਿੱਦਣ ਮੈਂ ਮਰਾਂ ਤਾਂ ਮੇਰੇ ਤੇ ਇੱਕ ਪੈਸੇ ਦਾ ਇੱਕ ਰੁਪਈਆ ਨਾ ਦੇਣਾ ਹੋਵੇ, ਕਿਸੇ ਤੋਂ ਲੈਣਾ ਹੋਵੇ ਉਹ ਗੱਲ ਵੱਖਰੀ ਹੈ ਵੀ ਭਾਈ ਦੇਣਾ ਨਾ ਹੋਵੇ, ਆ ਲੱਗੇ ਵੀ ਉਹ ਸਾਡੇ ਲੈ ਕੇ ਮਰ ਗਿਆ।
ਲੈਣਾ ਦੇਣਾ ਨਾ ਕਿਸੇ ਦਾ।
ਤੁਹਾਡੀ ਗੱਲ ਦੇਖੋ ਕਿੱਡੀ ਵੱਡੀ ਗੱਲ ਹੈ। ਚੁਹੱਤਰ ਸਾਲ ਦੀ ਉਮਰ ਹੈ, ਪਚੱਤਰ
ਅਹ, ਸੱਤਰ ਸਾਲ ਦੀ ਹੋ ਗਈ।
ਸੱਤਰ ਸਾਲ ਦੀ ਉਮਰ ਹੈ, ਚੌਂਤੀ ਸਾਲ ਇਹ ਬੁਲਟ ਨੂੰ ਹੋ ਗਏ ਕੋਲੇ। ਤੇ ਬਾਪੂ ਜੀ ਕਹਿੰਦੇ ਨੇ, ਬਾਬਾ ਜੀ ਵੀ ਮੈਂ ਕਿਸੇ ਦਾ ਇੱਕ ਰੁਪਈਆ ਦੇਣਾ ਨਹੀਂ, ਸਭ ਤੋਂ ਬੜੀ ਗੱਲ ਹੈ।
ਨਾ, ਮੈਂ ਨਹੀਂ ਦੇਣਾ।
ਨਹੀਂ ਅੱਜ ਦੇ ਟਾਈਮ ਤਾਂ ਟੈਨਸ਼ਨਾਂ ਹੀ ਲੋਕਾਂ ਨੂੰ ਬਹੁਤ ਰਹਿੰਦੀਆਂ ਨੇ।
ਬਹੁਤ ਮੈਂ ਚਾਰ ਲੜਕੀਆਂ ਵਿਆਹੀਆਂ, ਦੇਖੋ ਚਾਰ ਲੜਕੀਆਂ ਵਿਆਹੀਆਂ, ਮੈਂ ਦਿਹਾੜੀ ਕਰਨੀ, ਦਿਹਾੜੀ ਕਰਨੀ, ਜਦ ਮੈਂ ਵਿਆਹ ਦੇ ਦੇਣਾ, ਮੈਂ ਫਿਰ ਉਹ ਵਿਆਹ ਅਹ, ਮਹੀਨੇ ਚਾਰ ਮਹੀਨੇ ਦਾ ਦੇ ਤਿਆ, ਫਿਰ ਉਹਦੇ ਵਿੱਚੋਂ ਜਾਂ ਪੈਸੇ ਮਿਲਣੇ, ਮੈਂ ਉਹਦੇ ਵਿੱਚੋਂ ਸਮਾਨ ਲਿਆਈ ਜਾਣਾ, ਲਿਆਈ ਜਾਣਾ, ਇਹ ਉਹ ਸਾਰਾ ਪੂਰਾ ਕਰ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ, ਆ ਜਾਓ।
ਇਹ ਕਿਸੇ ਤੇ ਮਤਲਬ ਲੈਣਾ ਦੇਣਾ ਨਹੀਂ, ਇਹ ਧਾਰਾ ਨਹੀਂ ਗੱਲ, ਧਾਰਾ ਨਹੀਂ ਲੈਣਾ।
ਠੀਕ ਹੈ ਜੀ, ਆ ਜਾਓ। ਲੈਣਾ ਨਹੀਂ, ਆ ਜਾਓ ਇੱਧਰ ਆ ਜਾਓ। ਅੱਛਾ, ਧਾਰਾ ਨਹੀਂ ਕਰਨਾ। ਤੇ ਬਾਬਾ ਜੀ ਜਦੋਂ ਅੰਮ੍ਰਿਤ ਛਕਿਆ ਉਹ ਕਿਸ ਉਸ ਕਿੰਨੀ ਕੁ ਉਮਰ ਸੀ ਉਸ ਟਾਈਮ?
ਉਸ ਟਾਈਮ ਮੇਰੀ ਉਮਰ ਕੋਈ ਹੈ ਤੀ ਅਠਾਰਾਂ ਉੱਨੀ ਸਾਲ ਦੀ।
ਅਠਾਰਾਂ ਉੱਨੀ ਸਾਲ ਦੇ ਆ ਤੁਸੀਂ ਅੰਮ੍ਰਿਤ ਛਕਿਆ। ਠੀਕ ਹੈ ਜੀ, ਓਕੇ। ਤੇ ਉਸ ਤੋਂ ਬਾਅਦ ਫਿਰ ਚੱਲਦਾ ਚੱਲਦਾ ਗਿਆ।
ਆਹ ਤੇ ਚੱਲਦਾ ਅਹ, ਅਹ, ਅੰਮ੍ਰਿਤ ਛਕਿਆ ਨਾ ਮੈਂ, ਅਹ, ਜਿਵੇਂ ਅਹ, ਅੰਮ੍ਰਿਤ ਛਕੇ ਤੇ ਨਾ ਮੈਨੂੰ ਅਹ, ਮ- ਅਹ, ਜਿਵੇਂ ਐ ਹੋ ਗਿਆ ਨਾ ਮੈਂ ਮੈਨੂੰ ਵੀ ਮੈਂ ਪਤਾ ਨਹੀਂ ਮੈਨੂੰ ਕਿਆ ਮੈਂ ਅਹ, ਉਹ ਹੋ ਗਿਆ ਮੇਰੇ ਮਨ ਦੇ ਵਿੱਚ, ਮੈਨੂੰ ਹਰ ਟਾਈਮ ਦੇ ਵਿੱਚ ਮਹਾਰਾਜ ਤੇ ਮਤਲਬ ਭੈ ਲੱਗੀ ਜਾਏ ਕਰੇ ਉਹਦੇ ਜਿਹੜਾ ਵੀ ਮੈਂ ਕੋਈ ਮਾੜਾ ਕੰਮ ਨਾ ਕਰ ਦੇਵਾਂ ਆਪਣੇ ਹੱਥ ਨਾਲ।
ਹਾਂਜੀ। ਹਾਂਜੀ, ਨੇੜੇ। ਹਾਂਜੀ। ਹਾਂਜੀ। ਠੀਕ ਹੈ। ਮਤਲਬ ਅੰਦਰੋਂ ਸਰੀਰ ਕੇ ਵੀ ਮਾੜਾ ਕੰਮ ਨਾ ਹੋ।
ਹਾਂ, ਵੀ ਮੈਂ ਕਿਤੇ ਮਾੜਾ ਕੰਮ ਨਾ ਮੇਰੇ ਤੇ ਹੋ ਜਾਏ, ਇਤਨਾ ਮਨ ਐ ਹੋ ਗਿਆ ਮੇਰੇ ਵੀ ਮੈਂ ਕਈ ਹੁਣ ਵੀ ਮੇਰੇ ਮਨ ਦੇ ਵਿੱਚ ਰਹਿੰਦਾ ਵੀ ਉਹ ਯਾਰ ਮੈਂ ਕਿਤੇ ਕੋਈ ਮਾੜਾ ਕੰਮ ਤਾਂ ਨਹੀਂ ਕਰਦੇ, ਵੀ ਥੱਲੇ ਵੀ ਕਿਤੇ ਕੋਈ ਉਹੀ ਜਿਹੀ ਚੀਜ਼ ਕੋਈ ਦੁਖੀ ਨਾ
ਠੀਕ ਠੀਕ ਹੈ। ਇੰਨਾ ਮਨ ਉਹ ਹੋ ਗਿਆ। ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਜਿਵੇਂ ਆਪਾਂ ਆਪਾਂ ਪਹਿਲਾਂ ਗੱਲ ਕਰਕੇ ਹਟੇ, ਤੁਸੀਂ ਦੱਸਿਆ ਵੀ ਮਨ ਇਹੋ ਜਿਹਾ ਬਣ ਗਿਆ ਵੀ ਕਿਸੇ ਦਾ ਮਾੜਾ ਕਰਨਾ ਨਹੀਂ, ਸੋਚਣਾ ਸੋਚਣਾ ਨਹੀਂ ਮਾੜਾ।
ਨਾ ਮਾੜਾ ਕਰਨਾ ਹੀ ਨਹੀਂ।
ਠੀਕ ਹੈ, ਇੰਨੀ ਵਧੀਆ ਗੁਰੂ ਨਾਲ ਲਗਨ ਲੱਗ ਗਈ,
ਬਸ ਗੁਰੂ ਦੇ ਨਾਲ ਪ੍ਰੇਮ ਹੈ ਮੇਰਾ, ਮੈਂ ਗੁਰੂ ਨਾਲ ਹੀ ਪ੍ਰੇਮ ਰੱਖਿਆ ਬਸ।
ਪ੍ਰੇਮ। ਠੀਕ ਠੀਕ ਹੈ ਜੀ, ਵਧੀਆ ਗੱਲ। ਬੈਠੋ ਜੀ।
ਰਹਿਣਾ ਬੱਚਿਆਂ ਦੇ ਵਿੱਚ।
ਠੀਕ ਹੈ ਜੀ। ਬਾਬਾ ਜੀ, ਫਿਰ ਇਹਦਾ ਨਾਂ ਕੀ ਰੱਖਿਆ ਹੋਇਆ ਤੁਸੀਂ? ਇੱਕ ਹੁੰਦਾ ਵੀ ਨਾਂ ਵੀ ਰੱਖਿਆ ਹੋਊ ਕੋਈ।
ਇਹ ਦਰਿਆਈ ਘੋੜਾ ਇਹ।
ਵਾਹ ਜੀ ਵਾਹ। ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਕਲਿੱਪ ਕੱਟ ਕੇ ਬਣਾਤਾ। ਲੋਕਾਂ ਨੇ ਮੋਟਰਸਾਈਕਲ ਰੱਖੇ ਨੇ, ਤੁਸੀਂ ਬੁਲਟ ਰੱਖਿਆ ਹੋਇਆ, ਕੋਈ ਪਲਟੀਨਾ, ਕੋਈ ਜਾਵਾ, ਹਨਾ, ਅੱਡ ਅੱਡ।
ਹੂੰ ਹੂੰ
ਹਰੇਕ ਬੰਦਾ ਆਪਣੇ ਮੋਟਰਸਾਈਕਲ ਦਾ ਨਾਂ ਰੱਖਦਾ। ਜਿਵੇਂ ਹੁਣ ਮੇਰੇ ਕੋਲ ਇੱਕ ਪਲਟੀਨਾ, ਮੈਂ ਆਮ ਕਹਿ ਦਿੰਦਾ ਵੀ ਯਾਰ ਨੀਲੇ ਰੰਗ ਦਾ ਰੱਖਿਆ ਹੋਇਆ, ਹਨਾ, ਜਾਂ ਆਮ ਕਹ ਲਓ ਵੀ ਵਧੀਆ ਲੱਗਦਾ।
ਹੂੰ
ਤੁਸੀਂ ਇਹਦਾ ਮੈਂ ਸੁਣਿਆ ਨਾਂ ਰੱਖਿਆ ਹੋਇਆ।
ਇਹ ਦਰਿਆਈ ਘੋੜਾ ਜੀ। ਮਹਾਰਾਜ ਨੇ ਜਿਵੇਂ ਮਹਾਰਾਜ ਨਾ ਜਾਂ ਸਰਸਾ ਪਾਰ ਕਰੀਏ ਨਾ, ਮਹਾਰਾਜ ਘੋੜੇ ਸਣੇ ਹੀ ਲੰਘੇ ਸੀ ਘੋੜੇ ਪਾਣੀ ਦੇ ਉੱਪਰ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ। ਘੋੜੇ ਸਨੇ ਨਾ ਜੀ। ਠੀਕ ਠੀਕ ਹੈ ਜੀ।
ਮਹਾਰਾਜ ਨੇ ਪਿੱਛੇ ਹੀ ਕਹਿਤਾ ਸੀ ਵੀ ਜਾਂ ਅਨੰਦਪੁਰ ਸਾਹਿਬ ਤੇ ਹੋਇਆ ਨਾ, ਕਹਿਣ ਲੱਗੇ, ਕਹਿੰਦੇ ਵੀ ਤੁਸੀਂ ਐਂ ਕਰਿਓ ਵੀ ਅੱਖਾਂ ਵਿੱਚ ਲਿਓ ਜਾਂ ਸਰਸਾ ਬਹੁਤ ਚੜੀ ਵੀ ਹੋਊਗੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਉਹ ਕਹਿਣ ਜਿਵੇਂ ਉਹਦੇ ਨਾਲ ਸਿੰਘ ਬਹੁਤ ਸੀ, ਤਾਂ ਜਿਹੜਿਆਂ ਨੇ ਤਾਂ ਮਤਲਬ ਸਾਹਿਬਜ਼ਾਦੇ ਦੋਵਾਂ ਨੇ ਤਾਂ ਦੇਖ ਲਿਆ, ਉਹ ਉਹ ਪਿੱਛੇ ਅਟਕ ਗਏ, ਉੱਥੀ ਤੇ ਵਿਛੋੜਾ ਪੈ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਓਏ ਉੱਥੇ ਵਿਛੋੜਾ। ਠੀਕ
ਉੱਥੀ ਦਾ ਮਹਾਰਾਜ ਮਤਲਬ ਅੱਖਾਂ ਮੀਚ ਕੇ ਜਿੰਨੇ ਸਿੰਘ ਤੇ ਉਹ ਨਾਲੇ ਲੱਗੇ।
ਠੀਕ ਹੈ, ਠੀਕ ਹੈ, ਅੱਛਾ, ਠੀਕ ਹੈ ਜੀ। ਤੇ ਤੁਸੀਂ ਇਹਦਾ ਨਾਮ ਰੱਖਿਆ ਹੋਇਆ ਦ
ਹਾਂਜੀ, ਇਹ ਵੀ ਪਾਣੀ ਦੇ ਉੱਪਰ ਨੂੰ ਐ ਲੰਘ ਜਾਂਦਾ
ਵਾਹ ਜੀ, ਤੁਸੀਂ ਦਰਿਆਈ ਘੋੜਾ ਰੱਖਿਆ ਹੋਇਆ।
ਦਰਿਆਈ ਘੋੜਾ।
ਠੀਕ ਹੈ, ਤੇ ਚਲੋ ਵਧੀਆ। ਤੇ ਇਹ ਸਨ
ਭਾਗ ਸਿੰਘ
ਸਾਡੇ ਨਾਲ ਬਾਬਾ ਜੀ ਨਿਹੰਗ ਸਿੰਘ ਭਾਗ ਸਿੰਘ ਜੀ। ਤੇ ਸਾਨੂੰ ਬਹੁਤ ਕਈ ਵਾਰ ਅਸੀਂ ਇਹਨਾਂ ਦੀ ਮਿਲਣ ਦੀ ਇੱਛਾ ਸੀ, ਅੱਜ ਮਿਲੇ ਨੇ ਬਹੁਤ ਟਾਈਮ ਬਾਅਦ। ਸਾਨੂੰ ਦੋ ਸਾਲ ਤਿੰਨ ਸਾਲ ਹੋ ਗਏ ਤੇ ਅੱਜ ਮਿਲੇ ਨੇ। ਤਾਂ ਅੱਜ ਮਿਲੇ, ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ ਨੇ ਇਹਨਾਂ ਦੇ ਨਾਲ, ਪਰਿਵਾਰ ਬਾਰੇ ਦੱਸਿਆ ਬਾਬਾ ਜੀ ਨੇ, ਇਸ ਬੁਲਟ ਬਾਰੇ ਆਪਣੇ ਦੱਸਿਆ ਵੀ ਕਿੰਨੀ ਉਮਰ ਸਾਡੀ ਇਹਨਾਂ ਨਾਲ ਲੰਘ ਗਈ, ਚੌਂਤੀ ਸਾਲ ਘੱਟੋ ਘੱਟ ਹੋ ਗਏ, ਉੱਨੀ ਸੌ ਬਾਨਵੇਂ ਮਾਡਲ ਹੈ। ਤੇ ਜਿੱਥੇ ਜਾਂਦੇ ਨੇ ਇਹ ਇਸੇ ਬੁਲਟ ਦੇ ਉੱਤੇ, ਮਤਲਬ ਦਰਿਆਈ ਘੋੜਾ ਜਿੰਨਾ ਨਾਂ ਰੱਖਿਆ ਹੋਇਆ, ਤੇ ਇਸੇ ਦੇ ਉੱਤੇ ਜਾਂਦੇ ਨੇ। ਜਲ ਜਲ ਲਈ ਬੋਤਲ ਰੱਖੀ ਹੋਈ ਹੈ ਇਹਨਾਂ ਨੇ। ਤਾਂ ਇਹਨਾਂ ਨੇ ਵਧੀਆ ਮੈਸੇਜ ਦਿੱਤਾ ਵੀ ਰਾਹ 'ਚ ਵੀ ਕਿਸੇ ਨੂੰ ਲੋੜ ਪੈ ਪੈ ਜਾਂਦੀ ਹੈ।
ਪੈ ਜਾਂਦੀ।
ਠੀਕ ਹੈ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।